ਜਿੰਦਾਬਾਦ।
ਜੇ.ਈ.ਕੌਂਸਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੌਂਸਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੇ.ਈ.ਕੌਂਸਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਿਸ਼ਵਾਸਘਾਤੀ ਅਫਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੇ.ਈ.ਕੌਂਸਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਵਰਿਆਮ, ਪ੍ਰਧਾਨ ਜੇ.ਈ.ਕੌਂਸਲ ਸਿਟੀ ਸਰਕਲ। ਅੱਜ ਅਸੀਂ ਲੇਖਾ ਅਫਸਰ ਸੀਪੀਸੀ ਨੂੰ ਮੰਗ ਪੱਤਰ ਦਿੱਤਾ ਆ, ਕਿਉਂਕਿ ਕਾਫੀ ਸਮੇਂ ਤੋਂ ਸਾਡੀ ਇੱਕ ਜੇਈ ਵੀਰਾਂ ਦੀ ਮੰਗ ਸੀ, ਜੋ ਕਿ ਅਸੀਂ ਪਟਿਆਲੇ ਦੇ ਉੱਤੋਂ ਸਾਡਾ ਜਿਹੜਾ ਵਾ ਉਹ ਸਰਕੂਲਰ ਜਾਰੀ ਹੋਇਆ ਸੀ। ਸਰਕੂਲਰ ਨੰਬਰ ਹੈਗਾ ਵਾ 3/2024 ਮੁਤਾਬਕ ਜੋ ਸਾਡੇ ਜੇਈਆਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਹੋਇਆ ਸੀ, ਉਹ ਵਾਧੇ ਦੇ ਨਾਲ ਪਿਛਲੇ 4 ਮਹੀਨੇ ਹੋ ਗਏ ਆ ਕਿ ਸਾਡੇ ਜਿਹੜੇ ਆ ਏਓ ਸੀਪੀਸੀ ਵਾਲਿਆਂ ਨੇ ਉਹ ਸਾਡੇ ਜੇਈਆਂ ਦੀ ਤਨਖਾਹ ਜਿਹੜੀ ਆ ਵਧਾ ਕੇ ਨਹੀਂ ਪਾਈ, ਕਿਉਂਕਿ ਉਹ ਸਕੇਲ ਜਿਹੜਾ ਉਹ ਸੋਧ ਕਰਕੇ ਲੱਗਣਾ ਸੀ। ਔਰ ਇਹਨਾਂ ਨੇ ਸਾਨੂੰ ਪਿਛਲੇ ਡੇਢ ਮਹੀਨੇ ਤੋਂ ਵਿਸ਼ਵਾਸ ਦਵਾਇਆ ਸੀ, 2 ਮਹੀਨੇ ਤੋਂ, ਕਿ ਅਸੀਂ ਜਿਹੜੇ ਜੇਈਆਂ ਦੀ ਆ ਆਉਣ ਵਾਲੀ ਤਨਖਾਹ ਦੇ ਨਾਲ ਆ, ਉਹ ਜਿਹੜੀ ਤੇਰੀ ਤਨਖਾਹ ਔਰ ਉਹਦਾ ਏਰੀਅਰ ਜਿਹੜਾ ਪਾ ਦਿੱਤਾ ਜਾਊਗਾ। ਪਰ ਉਹ ਹਰ ਵਾਰ ਪਿਛਲੇ 2 ਮਹੀਨੇ ਹੋ ਗਏ ਇਸ ਤਰ੍ਹਾਂ ਹੀ ਲਟਕਾ ਅਵਸਥਾ ਵਿੱਚ ਚੱਲ ਰਿਹਾ। ਸਾਨੂੰ ਇਸ ਤੋਂ ਪਤਾ ਲੱਗ ਰਿਹਾ ਵਾ ਕਿ ਏਓ ਸੀਪੀਸੀ ਦੇ ਜਿਹੜੇ ਆ ਉਹ ਅਧਿਕਾਰੀ ਜਾਂ ਉਹਨਾਂ ਦੇ ਜਿਹੜੇ ਥੱਲੇ ਮੁਲਾਜ਼ਮ ਜਿਹੜੇ ਆ, ਉਹ ਜੇਈਆਂ ਦਾ ਕੰਮ ਕਰਕੇ ਰਾਜੀ ਨਹੀਂ ਗਾ। ਇਹ ਕਰਕੇ ਜੇਈ ਜਮਾਤ ਨੇ, ਜੇ.ਈ.ਕੌਂਸਲ ਨੇ ਇੱਕ ਫੈਸਲਾ ਲਿਆ ਕਿ ਆਪਣੀ ਹੱਕ ਦੇ, ਆਪਣੀਆਂ ਮੰਗਾਂ ਮਨਾਉਣ ਵਾਸਤੇ ਸੰਘਰਸ਼ ਦੇ ਜਿਹੜਾ ਵਾ ਉਹ ਰਾਹ ਤੇ ਚੱਲਣਾ। ਇਸ ਲਈ ਅੱਜ ਅਸੀਂ ਉਹਨਾਂ ਨੂੰ ਲੇਖਾ ਅਫਸਰ ਸੀਪੀਸੀ ਨੂੰ ਆਪਣਾ ਮੰਗ ਪੱਤਰ ਦੇ ਕੇ ਆਏ ਆ ਔਰ ਉਹਦੇ ਵਿੱਚ ਸਮਾਂ ਬੰਦ ਕਰਕੇ ਆਏ ਆ ਕਿ 6 ਤਰੀਕ, 4 ਤਰੀਕ ਨੂੰ, 4/6/24 ਤੱਕ ਜੇ ਸਾਡੀ ਮੰਗ ਜਿਹੜੀ ਆ ਉਹ ਨਾ ਪੂਰੀ ਕਰਕੇ ਤਨਖਾਹ ਨਾ ਬਣਾਈ ਗਈ ਨਵੇਂ ਸਕੇਲ ਦੇ ਨਾਲ, ਤਾਂ ਜੇ.ਈ.ਕੌਂਸਲ ਵੱਲੋਂ, ਪੂਰੇ ਸਮੂਹ ਜੇਈਆਂ ਵੱਲੋਂ ਸਿਟੀ ਸਰਕਲ ਦਾ ਜਿਹੜਾ ਕੰਮ ਜਿਹੜਾ ਬੰਦ ਕਰ ਦਿੱਤਾ ਜਾਵੇ ਔਰ ਫੀਲਡ ਜਿਹੜੀ ਡਿਊਟੀ ਆ ਉਹ ਬੰਦ ਕਰ ਦਿੱਤੀ ਜਾਊਗੀ। ਕੋਈ ਸੜਿਆ ਟਰਾਂਸਫਾਰਮਰ ਨਹੀਂ ਲਿਆ ਜਾਏਗਾ, ਨਾ ਲਿਆਂਦਾ ਜਾਏਗਾ। ਔਰ ਉਹ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਵਾ, ਉਹ ਅਸੀਂ ਉਹਨਾਂ ਤੋਂ ਮਾਫੀ ਮੰਗਾਂਗੇ ਔਰ ਉਹਦੀ ਜਿਹੜੀ ਸਾਰੀ ਜ਼ਿੰਮੇਵਾਰੀ ਆ ਸਾਡੇ ਉੱਚ ਅਧਿਕਾਰੀਆਂ ਦੀ ਔਰ ਲੇਖਾ ਅਫਸਰ ਦੀ ਹੋਏਗੀ। ਔਰ ਇਹਨਾਂ ਨੂੰ ਬਾਰ-ਬਾਰ ਅਸੀਂ ਇਹ ਕਹਿੰਦੇ, ਇਹਦੇ ਨਾਲ ਨਾਲ ਪਿਛਲੇ ਕਾਫੀ ਸਮੇਂ ਤੋਂ ਸਾਡੇ ਜਿਹੜੇ ਬੰਦਿਆਂ ਦੇ ਐਲਟੀਸੀ ਪਾਸ ਹੋਏ ਸੀ, ਐਲਟੀਸੀ ਮਾਣੀਆਂ ਸੀ, ਉਹ ਸਰਕਾਰ ਦੀ ਇੱਕ ਸਹੂਲਤ ਹੈ ਸਾਨੂੰ ਮਿਲੀ, ਪਰ ਉਹਨਾਂ ਨੇ ਜਿਹੜੇ ਸਾਡੇ ਜੇਈਆਂ ਦੇ ਜਾਂ ਹੋਰ ਮੁਲਾਜ਼ਮਾਂ ਦੇ ਐਲਟੀਸੀ ਦੇ ਪੈਸੇ ਜਿਹੜੇ ਆ ਉਹ ਅਜੇ ਤੱਕ ਨਹੀਂ ਪਾਏ ਗਏ ਔਰ ਉਹ ਵੀ ਸਾਡੀ ਇੱਕ ਮੰਗ ਲਟਕਦੀ ਇਹਨਾਂ ਘਰ ਆ ਰਹੀ ਆ। ਅਸੀਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਚੇਤਾਵਨੀ ਦਿੰਦੇ ਆ ਕਿ ਜੇਈਆਂ ਦੀਆਂ ਜਿਹੜੀਆਂ ਮੰਗਾਂ ਆ ਉਹ ਜਲਦੀ ਤੋਂ ਜਲਦੀ ਪੂਰੀਆਂ ਕਰ ਦਿੱਤੀਆਂ ਜਾਣ, ਕਿਉਂਕਿ ਜੇਈ ਦਿਨ ਰਾਤ ਮਿਹਨਤ ਕਰਕੇ ਨਿਰਵਿਘਨ ਸਪਲਾਈ ਦਿੰਦਾ ਔਰ ਲੋਕਾਂ ਨੂੰ ਜਿਹੜੀ ਆ ਉਹ ਬਾਹਰ ਖੁਸ਼ਹਾਲ ਰੱਖਦਾ ਆ। ਔਰ ਜੇ ਅਸੀਂ ਲੋਕਾਂ ਦੀ ਸੇਵਾ ਕਰਦੇ ਆ ਔਰ ਜਿਹੜਾ ਸਾਡਾ ਬਣਦਾ ਜੇਈਆਂ ਦਾ ਹੱਕ ਆ ਉਹ ਸਾਡਾ ਦਫ਼ਤਰ ਨਾ ਦੇਵੇ, ਫਿਰ ਸਾਨੂੰ ਸੰਘਰਸ਼ ਤੋਂ ਇਲਾਵਾ ਕੋਈ ਰਾਹ ਨਹੀਂਗਾ। ਇਹਨਾਂ ਕੋ ਕਹਿੰਦਾ ਅੱਜ ਮੰਗ ਪੱਤਰ ਅਸੀਂ ਆਪਣੇ ਲੇਖਾ ਅਫਸਰ ਸੀਪੀਸੀ ਨੂੰ ਦਿੱਤਾ ਆ ਔਰ ਉਹਦੀ ਕਾਪੀ ਜਿਹੜੀ ਆ ਅਸੀਂ ਆਪਣੇ ਵਧੀਕ ਜਿਹੜੇ ਸਾਡੇ ਆਪਣੇ ਚੀਫ ਇੰਜੀਨੀਅਰ ਸਾਹਿਬ ਆ ਔਰ ਸਾਡੇ ਸਰਕਲ ਦੇ ਰਜੀਵ ਪ੍ਰੈਸ਼ਰ ਜੀ ਔਰ ਉਹਨਾਂ ਦੇ ਸੁਪਰਡੈਂਟ ਸਾਹਿਬ ਨੂੰ ਦੇ ਕੇ ਆਏ ਆ। ਉਹ ਮੌਜੂਦ ਅਵੇਲੇਬਲ ਨਹੀਂ ਹੈਗੇ ਔਰ ਅਸੀਂ ਆਸ ਕਰਦੇ ਆ ਕਿ ਜਿਹੜੀ ਸਾਡੀ ਮੰਗ ਆ ਉਹ ਜਲਦੀ ਤੋਂ ਜਲਦੀ ਪੂਰੀ ਹੋਵੇਗੀ ਔਰ ਇਹਦੀ ਜਿਹੜੀ ਆ ਸਾਰੀ ਆ ਸਿਹਰਾ ਜਿਹੜਾ ਵਾ ਉਹ ਅਫਸਰਾਂ ਨੂੰ ਜਾਏਗਾ। ਅਗਰ ਜੇ ਇਹਦੇ ਵਿੱਚ ਕੋਈ ਊਂਚ ਨੀਚ ਹੋਈ ਜਾਂ ਆਨਾਕਾਨੀ ਕੀਤੀ ਮੰਗ ਪੂਰੀ ਕਰਨ ਤੋਂ, ਤੇ ਫਿਰ ਜੇਈ ਜਿਹੜੇ ਆ ਉਹ ਜੇ.ਈ.ਕੌਂਸਲ ਜਿਹੜੀ ਪੂਰੀ ਸੰਘਰਸ਼ ਕਰੇਗੀ। ਧੰਨਵਾਦ।
ਮੈਂ ਸੰਦੀਪ ਕੁਮਾਰ, AAO ਜੀ, ਇਸ ਆਫਿਸ ਦੇ ਵਿੱਚ AOCPC। ਹਾਂਜੀ, ਹਾਂਜੀ। ਉਹਨਾਂ ਦੀਆਂ ਮੁਸ਼ਕਲਾਂ, ਜਿਹੜਾ ਨਵਾਂ ਸਰਕੂਲਰ ਆਇਆ, ਉਹਨਾਂ ਦੇ ਵਿੱਚ ਉਹਨਾਂ ਦੀ ਇਨੀਸ਼ੀਅਲ ਵਧੀ ਹੈ, ਉਹਦੇ ਰਿਗਾਰਡਿੰਗ ਸੀ। ਇਹਨਾਂ ਦੀ ਪਹਿਲਾਂ ਵੀ ਸਾਡੇ ਨਾਲ ਇੱਥੇ ਆਏ ਸੀ ਆਫਿਸ, ਇਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਸੀ। ਡੈਫੀਨਿਟਲੀ ਇਹਨਾਂ ਨੂੰ ਵਿਸ਼ਵਾਸ ਹੋਇਆ ਸੀ ਯਾਰ ਕੀ ਹੋ ਜਾਏਗਾ, ਪਰ ਡਿਊ ਟੂ ਇਲੈਕਸ਼ਨ ਡਿਊਟੀ, ਕਿਉਂਕਿ ਸਾਰਾ ਸਟਾਫ, 100% ਸਟਾਫ ਦੀ ਡਿਊਟੀ ਲੱਗੀ ਹੈ, ਉਹਦੇ ਕਰਕੇ ਹੁਣ ਅਸੀਂ ਨੈਕਸਟ ਜਿਹੜੀ ਹੈ ਸੈਲਰੀ ਦੇ ਵਿੱਚ ਸਾਰੀ ਫਿਟਮੈਂਟ ਹੋ ਜਾਏਗੀ, ਸਭ ਕੁਝ ਮਿਲ ਜਾਏਗਾ, ਕੋਈ ਪ੍ਰੋਬਲਮ ਨਹੀਂ। ਹਾਂਜੀ, ਪਹਿਲਾਂ ਮੈਂ ਤਾਂ ਕਹਿ ਰਿਹਾ, ਮੈਂ ਤਾਂ ਕਹਿਣ ਤੋਂ ਪਹਿਲਾਂ ਹੀ ਕਹਿ ਦਿੱਤਾ ਕਿ ਪਹਿਲਾਂ ਆਏ ਸੀ ਮੇਰੇ ਕੋਲ, ਇਹਨਾਂ ਨੂੰ ਕਿਹਾ ਸੀ ਹੋ ਜਾਏਗਾ, but due to election duty ਵਿੱਚ ਆਉਣ ਕਰਕੇ। ਹੁਣ ਤੁਸੀਂ ਅੱਜ ਆਫਿਸ ਵੀ ਸਾਰੇ ਨਜ਼ਰ ਮਾਰ ਲਓ, ਕਿੰਨਾ ਕੁ ਸਟਾਫ ਬੈਠਾ ਹੋਇਆ ਹੈ। ਨਹੀਂ ਜੀ, ਬਿਲਕੁਲ ਨਹੀਂ, ਥੋੜੇ ਦਿਨਾਂ ਤੋਂ ਨਹੀਂ ਲੱਗੀ। ਸਭ ਤੋਂ ਪਹਿਲੀ ਡਿਊਟੀ ਜਿਹੜੀ 12 ਤਰੀਕ ਨੂੰ ਆਈ ਹੈ, ਸਭ ਤੋਂ ਪਹਿਲੀ ਰਿਹਰਸਲ 12 ਤਰੀਕ ਨੂੰ ਆਈ ਹੈ, ਉਸ ਤੋਂ ਔਨਵਰਡ ਰੂਟੀਨ ਚ ਲੱਗਦੀ ਪਈ ਹੈ। ਮੇਰੀ ਰਾਜਾਸਾਂਸੀ ਹਲਕੇ ਚ ਲੱਗੀ ਹੈ, ਉੱਥੇ ਅਲਟਰਨੇਟਿਵ ਡੇਜ਼ ਚ ਚੱਲਦੀ ਪਈ ਹੈ। ਮੇਰੀ ਅੱਜ ਵੀ ਡਿਊਟੀ ਸੀ, ਪਰ ਮੈਂ ਨਹੀਂ ਜਾ ਪਾਇਆ ਡਿਊ ਟੂ this ਕਿ ਪੈਨਸ਼ਨਾਂ ਬਣਨੀਆਂ। ਜਿਹੜਾ ਸਟੈਚੂਟਰੀ ਕੰਮ ਉਹ ਤਾਂ ਕਰਨਾ ਹੀ ਪਏਗਾ ਨਾ ਇਲੈਕਸ਼ਨ ਡਿਊਟੀ ਦੇ ਨਾਲ ਨਾਲ। ਬਿਲਕੁਲ ਆਸ਼ਵਾਸਨ ਦਿੱਤਾ ਜੀ, ਅਗਲੀ ਸੈਲਰੀ ਚ ਬਿਲਕੁਲ ਆਏਗਾ, ਡੈਫੀਨਿਟਲੀ ਆਏਗਾ। ਹੁਣ ਤਾਂ ਔਨ ਰਿਕਾਰਡ ਵੀ ਹੈ।
ਪਵਨ ਕੁਮਾਰ, circle superintendent, city circle Amritsar. ਹਾਂਜੀ, ਇਹਨਾਂ ਜੋ ਵੀ ਮੁਸ਼ਕਲਾਂ ਹੈ, ਇਹਦੇ ਵਿੱਚ ਆਪਾਂ ਇਹਨਾਂ ਦਾ ਜਲਦੀ ਤੋਂ ਜਲਦੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਹੱਲ ਕਰਾਂਗੇ। ਨਹੀਂ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਹੀਂ ਆਉਣ ਦਿਆਂਗੇ। ਉਹਦੇ ਵਿੱਚ ਕੋਈ ਐਲਟੀਸੀ ਦੀਆਂ ਇਹਨਾਂ ਨੇ ਮੁਸ਼ਕਲਾਂ ਦੱਸੀਆਂ, ਉਸ ਸੰਬੰਧੀ ਅਸੀਂ ਏਓਸੀਪੀਸੀ ਨੂੰ ਹਦਾਇਤਾਂ ਜਾਰੀ ਕਰ ਦਿਆਂਗੇ ਤੇ ਜੋ ਵੀ ਹੈਗਾ ਜਲਦੀ ਤੋਂ ਜਲਦੀ ਇਹਨਾਂ ਦੇ ਮਸਲੇ ਹੱਲ ਕਰ ਦਿੱਤੇ।